ਨਾਮ ਆ ਜੀ?
ਮੈਂ ਸਤਵਿੰਦਰ ਸਿੰਘ ਜਵੱਦੀ, ਸਾਬਕਾ ਕੌਂਸਲਰ ਹਾਂ, ਇਸ ਵਾਰਡ ਦਾ ਇੰਚਾਰਜ ਵੀ ਹਾਂ।
ਹਾਂਜੀ।
ਆਮ ਆਦਮੀ ਪਾਰਟੀ ਤੋਂ।
ਹਾਂਜੀ ਸਰ, ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ? ਲੋਕ ਕਹਿੰਦੇ ਵੱਡੀ ਅਣਗਹਿਲੀ, ਕਹਿੰਦੇ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ, ਕਹਿੰਦੇ ਵੱਡੇ ਇਲਜ਼ਾਮ ਲਗਾ ਰਹੇ ਨੇ।
ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ।
ਹਾਂਜੀ।
ਦੇਖੋ, ਇਹ ਰਿਹਾਇਸ਼ੀ ਇਲਾਕਾ ਵਾ।
ਹਾਂਜੀ।
ਲੋਕ ਵਧੀਆ ਵੱਸਦੇ ਨੇ ਇੱਥੇ, ਬੜੇ ਪਿਆਰ ਨਾਲ ਵੱਸਦੇ ਨੇ।
ਹਾਂਜੀ।
ਰਿਹਾਇਸ਼ੀ ਇਲਾਕਿਆਂ ਦੇ ਵਿੱਚ ਏਡੇ ਏਡੇ ਵੱਡੇ ਵੱਡੇ ਹਸਪੀਟਲ, ਵੱਡੀਆਂ ਵੱਡੀਆਂ ਬਿਲਡਿੰਗਾਂ ਨਹੀਂ ਬਣਨੀਆਂ ਚਾਹੀਦੀਆਂ ਜਿੱਥੇ ਰਿਹਾਇਸ਼ੀ ਇਲਾਕਾ ਹੋਵੇ।
ਹਾਂਜੀ।
40-50 ਫੁੱਟ ਇਹਨਾਂ ਨੇ ਆ ਪੱਟਤਾ, ਮੈਂ ਅੱਜ ਵੀ ਦੇਖਿਆ, ਮੈਂ ਪਹਿਲਾਂ ਵੀ ਦੇਖ ਕੇ ਗਿਆ।
ਹਾਂਜੀ।
ਤਕਰੀਬਨ 20-25 ਕੋਠੀਆਂ ਨੂੰ ਇਹ ਨੁਕਸਾਨ ਪਹੁੰਚ ਗਿਆ। ਇਸ ਲਈ ਨਹੀਂ ਮੈਂ ਕਹਿੰਦਾ ਤੁਹਾਨੂੰ, ਇਹ ਜਿਹੜੀਆਂ ਕੋਠੀਆਂ ਨੂੰ ਨੁਕਸਾਨ ਪਹੁੰਚਿਆ ਤੇ ਦੂਸਰੀ ਸੜਕ ਪਾਰ ਕਰਕੇ ਵੀ ਉੱਥੇ ਵੀ ਤਰੇੜਾਂ ਆ ਗਈਆਂ।
ਹਾਂਜੀ। ਅੱਛਾ ਜੀ।
ਇਹਦਾ ਕੌਣ ਜ਼ਿੰਮੇਵਾਰ ਆ? ਕੱਲ ਮੈਂ ਇਹ ਮਹੱਲੇ ਵਾਲਿਆਂ ਨੇ, ਸਾਡੇ ਇਹ ਪਰਿਵਾਰ ਹੀ ਆ।
ਹਾਂਜੀ।
ਮੈਂ ਕਾਉਂਸਲਰ ਵੀ ਰਿਹਾ ਇੱਥੇ।
ਹਾਂਜੀ।
ਸਾਡੇ ਪਰਿਵਾਰਕ ਮੈਂਬਰ ਆ। ਦੇਖੋ, ਅਸੀਂ ਇਹ ਨੁਕਸਾਨ ਜਿਹੜਾ ਜਰ ਨਹੀਂ ਸਕਦੇ। ਅਸੀਂ ਇੱਥੇ ਧਰਨੇ ਤੇ ਵੀ ਬੈਠਾਂਗੇ ਜਿੱਥੇ ਤੱਕ ਹੋ।
ਨਹੀਂ, ਜਿਸ ਤਰ੍ਹਾਂ ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋ, ਤੁਹਾਡੀ ਸਰਕਾਰ ਆ, ਤੁਸੀਂ ਆਪਣੀ ਸਰਕਾਰ ਤੱਕ ਨਹੀਂ ਗੱਲ ਪਹੁੰਚਾਓਗੇ ਤਾਂ ਹੱਲ ਨਹੀਂ ਕਰਾਓਗੇ?
ਨਹੀਂ ਸਰਕਾਰ, ਮੈਂ ਐਮਐਲਏ ਸਾਹਿਬ ਨਾਲ ਕੱਲ ਗੱਲ ਕੀਤੀ ਸੀ, ਉਹ ਜਲੰਧਰ ਗਏ ਸੀ, ਜਿਮਨੀ ਚੋਣ ਆ ਉੱਥੇ।
ਹਾਂਜੀ।
ਕੱਲ ਕਹਿੰਦੇ ਸੀ ਰਾਤ ਨੂੰ ਆ ਜਾਂਗੇ, ਸਵੇਰੇ ਸੁਬਾਹ ਆ ਜਾ। ਮੈਂ ਅੱਜ 10 ਵਜੇ ਜਾਣਾ ਸੀ। ਕੱਲ ਮੈਂ ਏਟੀਪੀ ਨਾਲ ਸਰਦਾਰ ਮੋਹਨ ਸਿੰਘ ਜੀ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਅਸੀਂ ਮੌਕੇ ਤੇ ਆਵਾਂਗੇ, ਸਾਰਾ ਨਕਸ਼ਾ ਅਸੀਂ ਦੇਖਾਂਗੇ ਕੀ ਇਹਦਾ ਹੈਗਾ।
ਆਏ ਅਧਿਕਾਰੀ ਆਏ?
ਨਹੀਂ, ਪਹਿਲਾਂ ਵੀ ਆ ਕੇ ਗਏ ਨੇ ਇੱਥੇ, ਹੁਣ ਵੀ ਦੁਬਾਰਾ ਇਹ ਪ੍ਰਸ਼ਾਸਨ ਅੱਜ ਕਾਰਪੋਰੇਸ਼ਨ ਦਾ ਸਾਰਾ ਇੱਥੇ ਸੱਦਾਂਗੇ।
ਅੱਛਾ ਜੀ। ਇਹ ਲੋਕ ਕਹਿੰਦੇ ਸਾਡੇ ਲਈ ਤਾਂ ਆਫਤ ਬਣ ਗਿਆ ਮੀਂਹ ਕਹਿੰਦੇ।
ਆਫਤ ਤਾਂ ਬਣ ਹੀ ਗਿਆ ਵਿਚਾਰਾ, ਜਿਨ੍ਹਾਂ ਨੇ ਮਸਾਂ ਸਾਰੀ ਜ਼ਿੰਦਗੀ ਦੀ ਕਮਾਈ ਕਰਕੇ ਆਪਣੇ ਬਣਾਏ ਨੇ, ਉਹਨਾਂ ਦੀ ਕੋਠੀ ਸਾਰੀ ਡਿੱਗ ਪਵੇ ਤੇ ਫਿਰ ਸਾਰੀ 40-40 ਸਾਲ ਦੀਆਂ ਇਹ ਮਿਹਨਤਾਂ ਕੀਤੀਆਂ ਨੇ। ਸੋਨੀ ਜੀ ਆ, ਸ਼ੰਕਰ ਜੀ ਆ, ਪ੍ਰਧਾਨ ਜੀ ਖੜੇ ਨੇ ਸਾਰੇ, ਤੁਸੀਂ ਆ ਘਰ ਚ ਆ ਜੀ, ਸਾਰੇ ਸਾਡੇ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਨੁਕਸਾਨ, ਅੱਜ ਕੱਲ੍ਹ ਤਾਂ ਜੇ ਨੁਕਸਾਨ 1000 2000 ਦਾ ਹੋ ਜੇ ਉਹ ਨਹੀਂ ਜਰ ਹੁੰਦਾ, ਇਹ ਤਾਂ ਇਹ ਲੱਖਾਂ ਕਰੋੜਾਂ ਦਾ ਨੁਕਸਾਨ ਆ।
ਹੁਣ ਇਹਨੂੰ ਜਲਦ ਤੋਂ ਜਲਦ ਹੱਲ ਕਰਾਇਆ ਜਾਊਗਾ ਜਿਹਦਾ।
ਜਲਦ ਤੋਂ ਜਲਦ ਹੱਲ ਕਿਉਂ, ਇਹ ਤਾਂ ਜ਼ਰੂਰੀ ਆ ਅੱਜ ਹੁਣੀ। ਅਸੀਂ ਮੀਂਹ 'ਚ ਖੜੇ ਆ, ਅਸੀਂ ਸਵੇਰ ਦੇ ਖੜੇ ਆ। ਅੱਜ ਸਵੇਰ ਦਾ ਮੈਨੂੰ ਫੋਨ ਆਇਆ, ਮੈਨੂੰ ਜਦੋਂ ਫੋਨ ਆਇਆ ਮੈਂ ਜਦੀ ਉੱਠ ਕੇ ਆ ਗਿਆ। ਤੇ ਅਸੀਂ ਇਸ ਦੀ ਕਾਰਵਾਈ ਚਾਹੁੰਦੇ ਆ। ਦੇਖੋ, ਇਹ ਪਹਿਲਾਂ ਇੱਥੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਦੱਸਦੇ ਆ ਮੈਨੂੰ, ਜਿੱਥੇ ਤੱਕ ਮੈਨੂੰ ਮਹੱਲੇ ਵਾਲਿਆਂ ਨੇ ਦੱਸਿਆ ਇਹ ਕਮਿਊਨਿਟੀ ਸੈਂਟਰ ਦੀ ਜਗ੍ਹਾ ਸੀ।
ਹਾਂਜੀ,
ਕਦੇ ਕਹਿੰਦੇ ਇੱਥੇ ਸਵਿਮਿੰਗ ਪੂਲ ਬਣਨਾ, ਹੁਣ ਇੱਥੇ ਕਹਿੰਦੇ ਹਸਪੀਟਲ ਬਣਨਾ। ਪਹਿਲਾਂ ਤਾਂ ਇਹੀ ਨਹੀਂ ਕਲੀਅਰ ਹੈਗਾ ਵੀ ਇੱਥੇ ਬਣ ਕੀ ਰਿਹਾ। ਸਾਨੂੰ ਇਹ ਪ੍ਰਸ਼ਾਸਨ ਨੂੰ ਇੱਥੇ ਆ ਕੇ ਮੌਕੇ ਤੇ ਇਨਕੁਆਰੀ ਕਰਨੀ ਚਾਹੀਦੀ ਆ। ਇਹ ਵੱਡੇ ਤੋਂ ਵੱਡਾ ਸਾਰਾ ਸਾਡਾ ਅਫੀਸਰ ਸਾਹਿਬਾਨ, ਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬਾਨ, ਐਮਐਲਏ ਸਾਹਿਬਾਨ ਸਾਰੇ ਇੱਥੇ ਹਾਜ਼ਰ ਹੋਣੇ ਚਾਹੀਦੇ, ਅੱਜ ਆਉਣੇ ਚਾਹੀਦੇ ਆ। ਅਸੀਂ ਵੀ ਬੇਨਤੀ ਕਰਾਂਗੇ ਸਾਰੇ ਜਾ ਕੇ ਇਹ ਸਾਰੀ ਮੌਕੇ ਤੇ ਆ ਕੇ ਸਾਰਾ ਦੇਖ ਕੇ, ਸਾਰਾ ਪ੍ਰਸ਼ਾਸਨ ਆ ਕੇ, ਸਾਰਾ ਮਹੱਲਾ ਆ ਕੇ ਇੱਥੇ ਜੋ ਵੀ ਬਣਦੀ ਆ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਸੀਂ ਸਾਰੇ ਮਹੱਲੇ ਦੇ ਨਾਲ ਆ, ਸਵੇਰ ਦੇ ਖੜੇ ਆ, ਕੋਈ ਚਾਹ ਨਹੀਂ ਪੀਤੀ, ਕੋਈ ਪਾਣੀ ਨਹੀਂ ਪੀਤਾ, ਸਾਰੇ ਅਸੀਂ ਵੀ ਦੇਖੋ ਮੈਂ ਸਾਰਾ ਅਸੀਂ ਦੇਖੋ ਕੋਈ ਇੱਥੇ ਜਿਹੜਾ ਮਾਲਕ ਇੱਥੇ ਬਣਾ ਰਿਹਾ ਕੋਈ ਨਹੀਂ ਆ ਰਿਹਾ, ਉਹਨਾਂ ਨੂੰ ਸੱਦ ਰਹੇ ਆ, ਪਤਾ ਨਹੀਂ ਕਿਉਂ ਨਹੀਂ ਆ ਰਹੇ।
ਸਵੇਰ ਦੇ ਖੜੇ ਆ, ਹਲੇ ਤੱਕ ਕੋਈ ਆਇਆ ਨਹੀਂ, ਕੋਈ ਇਹ ਨਹੀਂ ਆਇਆ, ਬਿਲਡਿੰਗ ਵਾਲਾ ਕੋਈ ਨਹੀਂ ਆਇਆ।
ਠੀਕ ਨਹੀਂ ਗੱਲ? ਅਸੀਂ ਇਸ ਮਹੱਲੇ ਦੇ ਨਾਲ ਆ, ਤੁਰੰਤ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਹੋਊਗੀ ਤਾਂ ਅਸੀਂ ਡੀਸੀ ਦਫ਼ਤਰ ਤੇ, ਅਸੀਂ ਕਮਿਸ਼ਨਰ ਸਾਹਿਬ ਦੇ ਅਸੀਂ ਉੱਥੇ ਜਾ ਕੇ ਧਰਨਾ ਲਾਵਾਂਗੇ।
ਅਸੀਂ ਇਹਦੇ ਧਰਨਾ ਦੇ ਕੇ
ਸਰ, ਕੀ ਨਾਮ ਹੈ ਜੀ?
ਤੁਹਾਡਾ ਸਭ ਤੋਂ ਪਹਿਲੀ ਗੱਲ ਤਾਂ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਸ਼ਿਵ ਸ਼ੰਕਰ ਹੈ, ਮੈਂ ਚੇਅਰਮੈਨ ਇਸ ਸੁਸਾਇਟੀ ਦਾ ਵੈਲਫੇਅਰ, ਪ੍ਰਕਾਸ਼ ਨਗਰ ਵੈਲਫੇਅਰ ਸੁਸਾਇਟੀ ਦਾ।
ਹਾਂਜੀ ਹਾਂਜੀ।
ਇਹ ਇਹਨਾਂ ਨੂੰ ਦੋ ਤਿੰਨ ਵਾਰੀ ਮੈਂ ਆ ਕੇ ਟੋਕਿਆ ਵੀ ਕਿ ਇਹ ਕੀ ਕਰ ਰਹੇ ਹੋ ਤੁਸੀਂ?
ਹਾਂਜੀ।
ਇਹਨਾਂ ਨੇ ਕਿਹਾ ਨਹੀਂ ਜੀ, ਬਹੁਤ ਤਰੀਕੇ ਨਾਲ ਅਸੀਂ ਬਣਾ ਰਹੇ ਹਾਂ, ਤੇ ਅਸੀਂ ਬੇਸਮੈਂਟ ਬਾਰੇ ਨਹੀਂ ਉਦੋਂ ਪਤਾ ਸੀ।
ਅੱਛਾ ਜੀ।
ਬੇਸਮੈਂਟ ਉਸ ਤੋਂ ਬਾਅਦ ਫਟਾਫਟ ਇਹਨਾਂ ਨੂੰ ਰਾਤੋਂ ਦਿਨ ਲੱਗ ਕੇ ਪੱਟ ਲਈ।
ਅੱਛਾ ਜੀ।
ਹੁਣ ਮੈਂ ਪਰਸੋਂ ਮੀਟਿੰਗ ਬੁਲਾਈ, ਪਰਸੋਂ ਮੀਟਿੰਗ ਬੁਲਾ ਕੇ ਮੈਂ ਇੱਕ ਐਪਲੀਕੇਸ਼ਨ ਤਿਆਰ ਕੀਤੀ, ਕਮਿਸ਼ਨਰ ਸਾਹਿਬ ਨੂੰ ਮਾਰਕ ਕੱਲ੍ਹ ਹੀ ਕੀਤੀ ਹੈ, ਦਿੱਤੀ ਹੈ ਅਸੀਂ, ਤੇ ਉਹ ਹੁਣ ਅੱਜ ਹੀ ਵਾਪਰ ਗਿਆ ਇਹ ਮਾਮਲਾ।
ਹਾਂਜੀ। ਹਾਂਜੀ।
ਔਰ ਅਸੀਂ ਉਹਦੇ 'ਚ ਲਿਖਿਆ ਹੈ ਕਿ ਆਪਣਾ ਜਿਹੜਾ ਕਹਿਣਾ ਵਾ ਸਾਡੇ ਮਕਾਨਾਂ ਨੂੰ ਖਤਰਾ ਹੈ, ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਕਮਿਸ਼ਨਰ ਸਾਹਿਬ ਦੇਖ ਕੇ ਆਪਣਾ ਜਿਹੜਾ ਕਹਿਣਾ ਮੈਂ ਕਰਾਂ, ਹੋ ਸਕਦਾ ਹੈ ਅੱਜ ਕੱਲ੍ਹ 'ਚ ਉਹ ਕਾਰਵਾਈ ਵੀ ਪੈ ਜਾਏਗੀ। ਲੇਕਿਨ ਉਸ ਤੋਂ
ਲੱਗਦਾ ਪ੍ਰਸ਼ਾਸਨ ਸੁੱਤਾ ਪਿਆ ਵਾ ਜਦੋਂ ਏਡੀ ਵੱਡੀ ਕੋਈ ਹਾਦਸਾ ਵਾਪਰ ਗਿਆ ਤਾਂ ਉਸ ਤੋਂ ਬਾਅਦ?
ਦੇਖੋ ਜੀ, ਇਹ ਪਹਿਲੀ ਗੱਲ ਤਾਂ ਸਾਨੂੰ ਕਹਿਣ ਦੀ ਕੀ ਲੋੜ ਹੈ? ਉਹਨਾਂ ਦੀ ਕਾਰਵਾਈ 'ਚ ਕਾਰਪੋਰੇਸ਼ਨ ਦੀ ਅਗਰ ਨਕਸ਼ਾ ਬਣਾਇਆ ਤਾਂ ਕਿਵੇਂ ਬਣਾਇਆ, ਚੈੱਕ ਕਰਨਾ ਚਾਹੀਦਾ ਕੀ ਬਣ ਰਿਹਾ, ਕੀ ਨਹੀਂ ਬਣ ਰਿਹਾ। ਅਸੀਂ ਇਹ ਭੋਲੀ ਭਾਲੀ ਜਨਤਾ ਹੈ, ਇਹਨਾਂ ਵਿਚਾਰਿਆਂ ਨੂੰ ਕੀ ਪਤਾ ਕਿਵੇਂ ਪਿਆ।
ਲੱਗਦਾ ਵੱਡਾ ਨੁਕਸਾਨ ਹੋ ਗਿਆ ਵਾ ਦੋ ਦਿਨ।
ਮੈਨੂੰ ਨੁਕਸਾਨ ਤਾਂ ਇੰਨਾ ਹੋ ਗਿਆ ਕਿ ਹੁਣ ਇੱਥੇ ਰਵਾਂਗੇ ਕਿਵੇਂ? ਇਹ ਹਾਲ ਹੋ ਗਿਆ ਕਿ ਇਸ ਘਰ 'ਚ ਹੁਣ ਰਹਿਣ ਵਾਲਾ ਹਾਲ ਨਹੀਂ ਰਹਿ ਗਿਆ।
ਡਰ ਲੱਗਦਾ ਪਿਆ, ਡਰ ਲੱਗਦਾ, ਡਰ ਲੱਗਦਾ ਪਿਆ।
ਲੋਕੀ ਆਪਣੇ ਗਲੀਆਂ ਛੱਡ ਕੇ ਬਾਹਰ ਬੈਠੇ ਨੇ।
ਬਿਲਕੁਲ ਜੀ, ਹੁਣ ਤੇ ਰੱਬ ਆਸਰੇ ਇਹ ਛੱਡ ਕੇ ਕਿਧਰੇ ਨਾ ਕਿਧਰੇ ਹੋਰ ਹੀ ਜਾਣਾ ਪਏਗਾ, ਜੋ ਲੱਛਣ ਲੱਗ ਰਿਹਾ। ਇਹ ਬੰਦ ਕਰਾਇਆ ਜਾਵੇ, ਇਹ ਇੱਥੇ ਨਹੀਂ ਬਣਨਾ ਚਾਹੀਦਾ। ਇਹ ਸਾਡੇ ਪ੍ਰਧਾਨ ਜੀ ਨੇ, ਇਸ ਸੁਸਾਇਟੀ ਦੇ ਪ੍ਰਧਾਨ ਜੀ ਬੋਲੋ।
ਹਾਂਜੀ ਹਾਂਜੀ ਪ੍ਰਧਾਨ ਜੀ।
ਦੇਖੋ ਜੀ, ਮੈਂ ਹਰਵਿੰਦਰ ਸਿੰਘ, ਪ੍ਰਧਾਨ ਪ੍ਰਕਾਸ਼ ਨਗਰ ਐਸੋਸੀਏਸ਼ਨ।
ਹਾਂਜੀ ਹਾਂਜੀ।
ਇਹ ਜਗ੍ਹਾ ਪਹਿਲੇ ਕਹਿੰਦੇ ਪਏ ਸੀ ਜੀ ਇਹ ਕਮਿਊਨਿਟੀ ਸੈਂਟਰ ਦੀ ਜਗ੍ਹਾ ਹੈਗੀ, ਇੱਥੇ ਸਵਿਮਿੰਗ ਪੂਲ ਬਣਨਾ ਹੈ ਤੇ ਨਾਲ ਕਮਿਊਨਿਟੀ ਸੈਂਟਰ ਬਣਨਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਕਿਹਾ ਜੀ ਇਹ ਇੱਥੇ ਸਵਿਮਿੰਗ ਪੂਲ ਨਹੀਂ ਚਾਹੀਦਾ, ਕਿਉਂਕਿ ਕਮਿਊਨਿਟੀ ਸੈਂਟਰ ਠੀਕ ਹੈ, ਮਹੱਲੇ ਦੀ ਸੁਵਿਧਾ ਲਈ ਸਾਰਿਆਂ ਨੂੰ ਚਾਹੀਦਾ ਹੈ।
ਹਾਂਜੀ। ਹਾਂਜੀ ਹਾਂਜੀ।
ਲੇਕਿਨ ਇਹ ਕੁਝ ਹੋਰ ਹੀ ਨਿਕਲਿਆ ਅੰਦਰ ਖਾਤੇ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਇਹ ਜਗ੍ਹਾ ਜੀ ਹੁਣ ਹਸਪਤਾਲ ਬਣਨਾ ਜੀ।
ਨਹੀਂ ਲੱਗਦਾ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਹੁਣ, ਜਿਸ ਤਰ੍ਹਾਂ ਮੇਰੇ ਮਕਾਨ ਡਿੱਗ ਸਕਦੇ ਨੇ।
ਇਹ
ਬਿਲਕੁਲ
ਉਹ ਇਹ ਤਾਂ ਡਿੱਗ ਗਈ ਜੀ, ਉਹ ਸਾਹਮਣੇ ਤੁਸੀਂ ਫੋਟੋ ਲਓ,
ਡਿੱਗ ਗਏ।
ਹਾਂਜੀ।
ਦੇਖੋ ਕਿੰਨੇ ਡਿੱਗ ਪਏ ਨੇ। ਸ਼ੁਕਰ ਇਹ ਕਰੋ ਕਿੰਨੀਆਂ ਤਰੇੜਾਂ, ਇਹ ਸ਼ੁਕਰ ਇਹ ਕਰੋ ਬਈ ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ।
ਕਿੰਨੀ ਤਰੇੜਾਂ ਆ ਗਈਆਂ ਨੇ।
ਇਹ ਦਿਨੇ ਹੋਇਆ ਵਾਪਰਿਆ ਜਦੋਂ ਲੋਕੀ ਉੱਠੇ ਹੋਏ ਸੀ।
ਹਾਂ, ਨਹੀਂ ਤਾਂ
ਜੇ ਲੋਕੀ ਸੁੱਤੇ ਹੁੰਦੇ ਤਾਂ ਪਤਾ ਨਹੀਂ ਕੀ ਕੋਈ ਹੁੰਦਾ ਇੱਥੇ, ਹਾਹਾਕਾਰ ਕਿੰਨੀ ਹੁੰਦੀ।
ਜਿੱਥੇ ਲੋਕ ਇੱਕ ਪਾਸੇ ਮੀਂਹ ਨੂੰ ਲੈ ਕੇ ਖੁਸ਼ੀ ਮਨਾ ਰਹੇ ਆ, ਤੁਹਾਨੂੰ ਬਿਪਤਾ ਪੈ ਗਈ ਜੀ।
ਬਸ ਸਾਨੂੰ ਤਾਂ ਵਿਪਤਾ ਪੈ ਗਈ ਜੀ।
ਬਿਪਤਾ ਪੈ ਗਈ।
ਹਾਂ।
ਸਾਡੇ ਤਾਂ ਮੀਂਹ ਕਾਹਦਾ, ਸਾਡੇ ਤਾਂ ਆਫਤ ਹੋ ਗਈ।
ਸ਼ੁਰੂਆਤ ਹੈ ਹਲੇ ਜੀ,
ਅਜੇ ਸ਼ੁਰੂਆਤ ਹੈ, ਅਜੇ ਤਾਂ ਦੇਖੋ ਹੋਰ ਤਰੇੜਾਂ ਪੈ ਰਹੀਆਂ ਨਾਲੋਂ ਨਾਲ ਕਿੰਨੀਆਂ, ਸਾਰੇ ਮਕਾਨ ਗਿਰਨ ਵਾਲੇ ਨੇ।
ਸਾਰੇ ਮਕਾਨ ਇਹ ਗਿਰਨ ਵਾਲੇ ਨੇ, ਸਾਰੇ ਮਕਾਨ ਗਿਰਨ ਵਾਲੇ।